ਉਦਘਾਟਨ ਵੀ ਕੀਤਾ, ਨਾਲੇ ਮੱਥਾ ਟੇਕਣ ਦਾ।
ਉਦਘਾਟਨ ਤੇ ਚੱਲਦੇ ਰਹਿੰਦੇ। ਅਸੀਂ ਇਹ ਸ਼ੁਰੂ ਕੀਤਾ ਹੋਇਆ ਕੰਮ ਵਿਕਾਸ ਦਾ, ਇਹ ਜੰਗੀ ਪੱਧਰ ਤੇ ਚੱਲਦਾ ਹੀ ਰਹਿਣਾ। ਜਿੱਥੇ ਵੀ ਜੇ ਮੈਂ ਜਾਵਾਂਗਾ, ਤੁਸੀਂ ਵੇਖੋਗੇ ਕੁਛ ਨਾ ਕੁਛ ਉਦਘਾਟਨ ਹੁੰਦੇ ਹੋਣਗੇ, ਕੁਛ ਨਾ ਕੁਛ ਅਨਾਉਂਸਮੈਂਟ ਹੁੰਦੀ ਹੋਏਗੀ। ਇਹ ਸਰਕਾਰ ਆਰਾਮ ਨਾਲ ਨਹੀਂ ਬੈਠੇਗੀ। ਵਿਕਾਸ ਨੂੰ ਸ਼ੁਰੂ ਕੀਤਾ ਤੇ ਵਿਕਾਸ ਚੱਲਦਾ ਹੀ ਰਹੇਗਾ। ਕਿਤੇ ਕਿਤੇ ਵੀ ਆਪਾਂ ਉਹ ਨਹੀਂ ਆਉਣ ਦਿਆਂਗੇ ਕਿ ਇੱਥੇ ਖੜੋਤ ਆ ਜਾਏ।
ਅੱਜ ਮੱਥਾ ਟੇਕਣ ਦਾ ਵੀ ਸੁਭਾਗ ਪ੍ਰਾਪਤ ਹੋਇਆ।
ਮੱਥਾ ਟੇਕਣ ਦਾ ਤੇ ਫਿਰ ਉੱਪਰ ਵਾਲੇ ਨੇ ਬਖਸ਼ ਦਿੱਤਾ ਨਾ। ਤੇ ਇਹ ਨਾਥਾਂ ਦੀ ਜਗ੍ਹਾ ਹੈ,
ਬਾਬਾ ਚੰਦ ਪੀਰ ਨਾਥ।
ਚੰਦ ਪੀਰ ਨਾਥ, ਤੇ ਹਰ ਸਾਲ ਹੀ ਲੱਗਦਾ ਮੇਲਾ। ਮੈਂ ਪਿਛਲੇ ਸਾਲ ਨਹੀਂ ਆਇਆ ਸੀਗਾ ਤੇ ਇਹ ਹਰ ਸਾਲ ਹੀ ਚੱਲਦਾ ਰਹਿੰਦਾ।
ਹਾਂਜੀ ਹਾਂਜੀ।
ਮੈਂ ਉੱਪਰ ਵਾਲੇ ਕੋਲ, ਪਰਵਰਦਗਾਰ ਤੋਂ ਅਰਦਾਸ ਕਰਦਾ, ਇਹ ਜਿੰਦੀਆਂ ਜਾਗਦੀਆਂ ਸੰਗਤਾਂ ਰਹਿਣ, ਖੁਸ਼ੀਆਂ ਮਨਾਉਂਦੀਆਂ ਰਹਿਣ ਤੇ ਇਸੇ ਤਰ੍ਹਾਂ ਹੀ ਇਹ ਮੇਲੇ ਜਿਹੜੇ ਨੇ ਹਮੇਸ਼ਾ ਲੱਗਦੇ ਰਹਿਣ। ਅਸੀਂ ਆਉਂਦੇ ਰਹਿਣ, ਇਹ ਸੱਦਦੇ ਰਹਿਣ, ਢੋਲ ਢਮੱਕੇ ਚੱਲਦੇ ਰਹਿਣ।
ਪਿੰਡ ਵਾਸੀਆਂ ਨੂੰ ਕੋਈ ਕਹਿਣਾ ਚਾਹੁੰਦੇ ਹੋ? ਵਿਕਾਸ ਦੇ ਕੰਮ ਤੇ ਚੱਲਦੇ ਰਹੇ, ਲਗਾਤਾਰ ਚੱਲ ਰਹੇ ਆ।
ਪਿੰਡ ਵਾਸੀ ਬੜਾ ਬੜਾ ਪਿੰਡ ਬੜਾ ਅੱਛਾ ਪਿੰਡ ਹੈ। ਮੈਂ ਹਮੇਸ਼ਾ ਬੇਨਤੀ ਕਰਦਾ ਕਿ ਰਲ ਮਿਲ ਕੇ ਰਹੋ, ਇੱਕ ਮੁੱਠ ਰਹੋ, ਤਾਂ ਕਿ ਕੋਈ ਨਜਾਇਜ਼ ਤੁਹਾਡਾ ਫਾਇਦਾ ਨਾ ਉਠਾਏ। ਠੀਕ ਹੈ, ਉਹ ਇਹ ਮੈਂ ਹਮੇਸ਼ਾ ਇਹੀ ਕਹਿੰਦਾ ਹਾਂ, ਏਕਤਾ ਤੋਂ ਏਕਤਾ ਵਿੱਚ ਹੀ ਸਭ ਕੁਝ ਹੁੰਦਾ।
ਅਸੀਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਅੱਜ ਮੇਲਾ ਬਾਬੇ ਚੰਦ ਪੀਰ ਨਾਥ ਦਾ, ਜਿਹੜੀ ਕਿ ਬਹੁਤ ਹੀ ਪਵਿੱਤਰ ਜਗ੍ਹਾ ਅਤੇ ਜਾਰੀ ਜਗ੍ਹਾ। ਇੱਥੇ ਜਿਹੜਾ ਵੀ ਪ੍ਰਸ਼ਾਦ ਕਰਾਉਂਦਾ ਆਪਣੇ ਵਾਸਤੇ ਜਾਂ ਆਪਣੇ ਘਰ ਵਾਸਤੇ ਜਾਂ ਸਿਉਂਕ ਵਾਸਤੇ, ਜ਼ਿਆਦਾ ਸਿਉਂਕ ਵਾਸਤੇ ਲੋਕੀ ਇੱਥੇ ਪ੍ਰਸ਼ਾਦ ਲੈ ਕੇ ਜਾਂਦੇ ਆ। ਜਿੱਥੇ ਸਿਉਂਕ ਸਿਉਂਕ ਦਾ ਜੇ ਜਲ ਸਿਉਂਕਿਆ ਜਾਊਗਾ, ਸਿਉਂਕ ਨਹੀਂ ਰਹੂਗੀ ਉੱਥੇ। ਇਹ ਬਹੁਤ ਜਾਰੀ ਜਗ੍ਹਾ ਹੈ। ਇਹ ਇੱਕ ਦੋ ਮਿੰਟਾਂ 'ਚ ਕਿਸੇ ਨੂੰ ਦੱਸ ਦੱਸ ਦਿੰਦੀ ਆ ਵੀ ਇਹ ਮੇਰੇ ਮੇਰੇ ਵਿੱਚ ਕੁਝ ਹੈਗਾ। ਸੋ ਆਪਾਂ ਸਾਰਿਆਂ ਨੂੰ ਇਹਦੀ ਇੱਜ਼ਤ ਕਰਨੀ ਚਾਹੀਦੀ ਆ ਅਤੇ ਵੱਧ ਤੋਂ ਵੱਧ ਮੇਲੇ ਵਿੱਚ ਆਉਣਾ ਚਾਹੀਦਾ ਅਤੇ ਇਹਦਾ ਵੱਧ ਤੋਂ ਵੱਧ ਭਾਗ ਲੈਣਾ ਚਾਹੀਦਾ।
ਅੱਜ ਨੌਜਵਾਨਾਂ ਵਾਸਤੇ ਕਿਹੜੇ ਮੁਕਾਬਲੇ ਕਰਾਏ, ਕੁਸ਼ਤੀ ਕਰਾਏ ਜਾਂ ਕਬੱਡੀ ਕਰਾ ਰਹੇ?
ਨੌਜਵਾਨਾਂ ਵਾਸਤੇ ਅੱਜ ਪਹਿਲਾਂ ਕਬੱਡੀ, ਵੱਡ ਘੋਲ, ਫਿਰ ਕਬੱਡੀ, ਫਿਰ ਦੌੜਾਂ, ਸਾਰੇ ਜਿੰਨੇ ਵੀ ਜਿੰਨੀਆਂ ਵੀ ਖੇਡਾਂ ਹੈਗੀਆਂ ਸਾਰੀਆਂ ਕਰਾਈਆਂ ਜਾਣਗੀਆਂ, ਕਿਉਂਕਿ ਉਹ ਇਹ ਪਹਿਲਾਂ ਤਾਂ ਇੱਥੇ ਗੀਤ ਸੰਗੀਤ ਹੋਊਗਾ ਅਤੇ ਤਿੰਨ ਵਜੇ ਤੋਂ ਬਾਅਦ ਜਦੋਂ ਧੁੱਪ ਥੋੜ੍ਹੀ ਜਿਹੀ ਘੱਟ ਹੁੰਦੀ ਆ, ਉਦੋਂ ਫਿਰ ਗਰਾਊਂਡ ਗਰਾਊਂਡ ਸਾਡੇ ਦੋ ਕਿੱਲੇ 'ਤੇ ਉਹਦੇ ਵਿੱਚ ਸਾਰਾ ਪ੍ਰਬੰਧ ਕੀਤਾ ਗਿਆ। ਸਾਰੀਆਂ ਸੰਗਤਾਂ ਦਾ ਪ੍ਰਬੰਧ ਕੀਤਾ ਗਿਆ ਗਿਆ ਹੈ, ਕੁਰਸੀਆਂ ਰਵਾਇਤ ਲਗਾਈਆਂ ਗਈਆਂ, ਸਟੇਜ ਦਾ ਪ੍ਰਬੰਧ ਕੀਤਾ ਗਿਆ, ਹਰ ਤਰ੍ਹਾਂ ਦੇ ਪ੍ਰਬੰਧ, ਪਾਣੀ ਦਾ ਪ੍ਰਬੰਧ, ਚਾਹ ਦਾ ਪ੍ਰਬੰਧ, ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ।